ਮੈਂ ਤੁਹਾਨੂੰ ਇਹ ਜਿਹੜਾ ਘਿਓ ਆਉਂਦਾ ਸਾਡੇ ਗੁਰੂ ਘਰਾਂ 'ਚ ਇਹ ਆਉਂਦਾ ਟਰੱਕਾਂ ਤੇ ਹਜ਼ਾਰਾਂ ਕੋਟਾ ਜਿੰਨੇ ਵੀ ਗੁਰਦੁਆਰੇ ਨੇ 400 ਗੁਰਦੁਆਰਾ ਇਤਿਹਾਸਕ ਇਹਨਾਂ ਵਿੱਚੋਂ 80 ਗੁਰਦੁਆਰੇ ਨੇ ਜਿਹੜੇ ਬਹੁਤ ਵੱਡੇ ਗੁਰਦੁਆਰੇ ਨੇ ਜਿਨ੍ਹਾਂ ਦੀ ਬੜੀ ਮਹਾਨਤਾ ਉਹਨਾਂ ਗੁਰਦੁਆਰੇ 'ਚ ਪ੍ਰਸ਼ਾਦ ਤੇ ਲੰਗਰ ਦੇਸੀ ਘਿਓ ਆਉਂਦਾ ਉਹਦੇ ਲਈ ਤੇ ਦੇਸੀ ਘਿਓ ਜਦੋਂ ਆਉਂਦਾ ਤੇ ਉਹ ਟਰੱਕਾਂ ਤੇ ਆਉਂਦਾ ਕੋਈ ਵੀ ਸਿੱਖ ਜਿਨ੍ਹਾਂ ਦੇ ਜਿਨ੍ਹਾਂ ਜਿਹੜੇ ਜਾਣਦੇ ਨੇ ਸੇਵਾਦਾਰਾਂ ਨੂੰ ਉਥੇ ਲੱਗੇ ਮਲਾਜ਼ਮਾਂ ਨੂੰ ਉਹਨਾਂ ਪੁੱਛ ਸਕਦੇ ਆਪ ਜਾ ਕੇ ਟਰਾਈ ਕਰ ਸਕਦੇ ਇਹ ਜਦੋਂ ਟਰੱਕ ਉਤਰਦੇ ਨੇ ਉਹਨਾਂ ਤਿੰਨਾਂ ਦੇ ਵਿੱਚ 15 15 ਕਿਲੋ ਦੀ ਭੱਤੀ ਨਹੀਂ ਹੁੰਦੀ 12 ਕਿਲੋ ਦੀ ਭੱਤੀ ਨਿਕਲਦੀ 3 ਕਿਲੋ ਜਿਹੜਾ ਉਹਦੇ ਪਹਿਲੇ 1 ਕਿਤੇ ਦੇ 1/3 ਚੋ ਹੀ ਖਾ ਜਾਂਦੇ ਨੇ ਪਹਿਲੇ 3 ਸਵਾ 3000 ਰੁਪਏ ਪਹਿਲੇ ਦਿਨ ਖਾ ਜਾਂਦੇ ਇੱਕ ਥੀਚ ਇਹ ਜਿੰਨਾ ਕਿ ਹੋ ਲੱਗਦਾ ਤੁਸੀਂ ਕੰਨਾਂ ਨੂੰ ਹੱਥ ਲਾ ਲੋਗੇ ਪਰ ਇਹ ਵੇਰ ਕਾ ਡੇਰੀ ਤੋਂ ਨਹੀਂ ਲੈਂਦੇ ਕਿਉਂਕਿ ਵੇਰ ਕਾ ਡੇਰੀ ਸਰਕਾਰੀ ਡੇਰੀ ਹੈ ਸਰਕਾਰੀ ਡੇਰੀ ਦੇ ਵਿੱਚ ਇਹ ਰਾਫੇਰੀ ਨਹੀਂ ਹੋ ਸਕਦੀ ਜੇ ਉਹ 12 ਕਿਜੀ ਪਾਉਣਗੇ ਤੇ ਉਹ 15 ਦੇ ਪੈਸੇ ਨਹੀਂ ਦੇ ਸਕਦੇ ਲੈ ਸਕਦੇ 15 ਦੇ ਪੈਸੇ ਲੈ ਕੇ ਤੇ ਵਾਪਸ ਨਹੀਂ ਕਰ ਸਕਦੇ 3 3 ਕਿਲੋ ਦੇ ਪੈਸੇ ਇੱਕ ਤੀਨ ਮਗਰ ਵਾਪਸ ਨਹੀਂ ਦੇ ਸਕਦੇ ਕਿਉਂਕਿ ਉਹਨਾਂ ਦੇ ਕਾਗਜ਼ਾਂ ਤੇ ਜੇ 15 ਕਿਜੀ ਦੇ ਪੈਸੇ ਆ ਗਏ ਤੇ ਉਹ ਸਰਕਾਰ ਨੂੰ ਦੇਣੇ ਪੈਣੇ ਇਸ ਕਰਕੇ ਉੱਥੋਂ ਕਿਉਂ ਨਹੀਂ ਲੈਂਦੇ ਇਹ ਪਾਰਮੋਨਨ ਦਾ ਬਣਿਆ ਤੇਲ ਜਿਹੜਾ ਇਹ ਪੂਨੇ ਦੇ ਲਾਗੋ ਇੱਕ ਫੈਕਟਰੀ ਚ ਆ ਰਿਹਾ ਇੱਕ ਉੱਤਰਾਖੰਡ ਤੋਂ ਆ ਰਿਹਾ ਉਹ ਭਲਾ ਮਾਨਸ ਭਾਜਪਾ ਦਾ ਕੋਈ ਮਨਿਸਟਰ ਹੈ ਜਿਹੜਾ ਇਹਨਾਂ ਨੂੰ ਦੇ ਰਿਹਾ ਕਿ ਉਹ ਮਿਲਾਂ ਦਾ ਇਹ ਉੱਤਰਾਖੰਡ ਤੋਂ ਕਿਉਂ ਆ ਰਿਹਾ ਸਾਡੇ ਜਿਹੜੇ ਇੱਥੇ 베ਰਕਾ ਡੇਰੀ ਆ 베ਰਕਾ ਡੇਰੀ ਦੇ ਜਿਹੜੇ ਸੰਚਾਲਕ ਨੇ ਇਥੇ ਸਾਡਾ ਦੁੱਧ ਲੈ ਕੇ ਪੰਜਾਬ ਦੇ ਗਰੀਬ ਲੋਕਾਂ ਕੋਲੋਂ ਤੇ ਡੇਰੀ ਚਲਾਉਂਦੇ ਆ। ਇਹ ਲੋਕ ਜਿਹੜੇ ਮੱਥਾ ਟੇਕਦੇ ਨੇ ਜਾ ਕੇ ਉਹ ਦੁੱਧ ਪਾਉਂਦੇ ਆ। ਤੇ ਅਸੀਂ ਆਪਣੀ ਡੇਰੀ ਛੱਡ ਕੇ ਤੇ ਪਤਾ ਨਹੀਂ ਕਿੰਨੀਆਂ ਸਟੇਟਾਂ ਪਾਰ ਕਰਕੇ ਉਹਦਾ ਟੈਕਸ ਕਿੰਨਾ ਲੱਗ ਜਾਂਦਾ। ਉਹ ਫਿਰ ਕਿਵੇਂ ਸਸਤਾ ਪੈਂਦਾ ਸਾਨੂੰ। ਹੁਣ ਘਿਓ ਹੋਵੇ ਤੇ ਉਹ ਸਸਤਾ ਹੋਵੇ ਤੇ ਕਿਵੇਂ ਹੋ ਜਾਊਗਾ? ਪਰ ਜਦਾ ਤੁਸੀਂ ਉਹ ਕਿਸ ਨੂੰ ਘਿਓ ਨੂੰ ਕਿਤੇ ਟਾਈਮ ਸੁੰਘ ਕੇ ਦੇਖਿਓ ਦੇ ਪਰਖ ਕੇ ਦੇਖਿਓ ਘਿਓ ਕਿ ਹੋ ਜਾ। ਇਹ ਸਾਡੇ ਇੱਕ ਤਾਂ ਜਿਹੜੇ ਖਾਲੀ ਟੀਨ ਹੁੰਦੇ ਆ ਉਹ ਲੱਖਾਂ ਰੁਪਈਆ ਚੋ ਵਿਕਤੇ ਖਾਲੀ ਟੀਨ ਜਿਹੜੇ ਉਹ ਵੀ ਖਾ ਜਾਂਦੇ ਨੇ ਬਾਹਰ ਦਾਣਾ ਖਾਲੀ ਖਾ ਜਾਂਦੇ ਨੇ ਤੋ ਅਸੀਂ ਬਹੁਤ ਬਰਬਾਦੀ ਵਾਲੇ ਪਾਸੇ ਜਾ ਰਹੇ ਆ ਇਹ ਮੌਕਾ ਮਿਲਣਾ ਹੁਣ ਜੇ ਤੁਸੀਂ ਸੰਜ ਨਾਲ ਸੋਚ ਕੇ ਵਿਚਾਰ ਕੇ ਆਪਣੀ ਕੌਮ ਨੂੰ ਬਚਾਉਣਾ ਤੇ ਧਰਮ ਨੂੰ ਬਚਾ ਲਓ ਜੇ ਧਰਮ ਬਚ ਗਿਆ ਤੇ ਸਾਰਾ ਕੁਝ ਬਚ ਜਾਓ ਵਰਨਾ ਸਾਡੇ ਲੀਡਰਾਂ ਨੇ ਰਾਜਨੀਤੀ ਕਰਕੇ ਜਿਹੜੀਆਂ ਪੂਰੀਆਂ ਪਾਈਆਂ ਤੁਹਾਡੇ ਸਾਹਮਣੇ ਉਹ ਅੱਜ ਸੰਸਾ ਜਿਹੜੀ ਜਿਹੜੀ ਸੰਸਾ ਨੇ ਕਾਲੀ ਦਲ ਨੂੰ ਬਲ ਦਿੱਤਾ ਉਹ ਕਾਲੀ ਦਲ ਸੰਸਾ ਵੀ ਖਾ ਗਿਆ ਤੇ ਆਪਣਾ ਆਪ ਵੀ ਖਵਾ ਗਿਆ ਅੱਜ ਲੱਭੋ ਕਿੱਥੇ ਕਾਲੀ ਦਲ